ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਬਾਸਮਤੀ ਜੀਰੀ ਦੀ ਜੋ ਬੋਲੀ ਆ, ਉਹ ਅੱਜ ਪਹਿਲੇ ਦਿਨ ਸ਼ੁਰੂ ਹੋ ਚੁੱਕੀ ਹੈ। ਤੁਸੀਂ ਵੇਖ ਵੀ ਸਕਦੇ ਹੋ, ਜੋ ਅਨਾਜ ਮੰਡੀ ਸੰਗਰੂਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜੋ ਬਾਸਮਤੀ ਦੀ ਜੋ ਬੋਲੀ ਆ, ਉਹ ਸ਼ੁਰੂ ਹੋ ਚੁੱਕੀ ਆ ਤੇ ਜੋ ਪ੍ਰਧਾਨ ਨੇ ਉਹ ਵੀ ਇੱਥੇ ਮੌਜੂਦ ਨੇ ਅਤੇ ਆੜ੍ਹਤੀ ਨੇ ਉਹ ਵੀ ਇੱਥੇ ਮੌਜੂਦ ਨੇ, ਸੈਲਰ ਮਾਲਕ ਉਹ ਵੀ ਇੱਥੇ ਮੌਜੂਦ ਨੇ। ਗੱਲ ਕਰਾਂਗੇ ਪ੍ਰਧਾਨ ਜੀ ਨਾਲ, ਉਹਨਾਂ ਤੋਂ ਪੁੱਛਾਂਗੇ ਵੀ ਜੋ ਅੱਜ ਬੋਲੀ ਸ਼ੁਰੂ ਕੀਤੀ ਗਈ ਆ, ਉਹ ਕਿਸ ਤਰ੍ਹਾਂ ਦੇਖਦੇ ਨੇ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਦਾ ਵੀ ਇਹੀ ਉਪਰਾਲਾ ਕਿ ਕਿਸੇ ਵੀ ਕਿਸਾਨ ਨੂੰ ਮੰਡੀਆਂ ਦੇ ਵਿੱਚ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਵੇਗਾ। ਪ੍ਰਧਾਨ ਜੀ, ਅੱਜ ਬਾਸਮਤੀ ਦੀ ਬੋਲੀ ਸ਼ੁਰੂ ਕਰ ਦਿੱਤੀ ਗਈ ਆ, ਕੀ ਬੋਲਣਾ ਚਾਹੁੰਦੇ?
ਸਰ, ਬੋਲੀ ਸਾਡੀ ਸ਼ੁਰੂ ਜੋ ਹੋਈ ਅੱਜ, ਇਹਦੇ ਸਾਡੀ ਮੰਡੀ ਹੈ ਜਿਹੜੀ ਸਭ ਤੋਂ ਹੱਬ ਮੰਡੀ ਹੈ ਸਾਡੇ ਜ਼ਿਲ੍ਹੇ ਦੀ, ਸਭ ਤੋਂ ਵੱਧ ਇਹ ਸਾਡੇ ਕੋਲ ਹੀ ਆਉਂਦੀ ਹੈ ਬਾਸਮਤੀ ਇੱਥੇ। ਦੇਖੋ, ਤੁਸੀਂ ਵੀ ਦੇਖ ਰਹੇ ਹੋ, ਜਿਵੇਂ ਆਲੇ ਦੁਆਲੇ ਮੰਡੀਆਂ ਦੇ ਭਾਅ ਵਿੱਚ ਲਗਭਗ ਕੋਈ 3000 ਦਾ ਭਾਅ ਹੈ, ਕਿਤੇ 3100 ਦਾ ਵੱਧ ਤੋਂ ਵੱਧ ਭਾਅ ਹੈ। ਸਾਡੀ ਮੰਡੀ ਵਿੱਚ 350, 3400 ਰੁਪਏ ਸਭ ਤੋਂ ਵੱਧ ਵਿਕਦੀ ਹੈ। ਕਾਰਨ ਕੀ ਹੈ ਕਿ ਸਾਡੇ ਆੜ੍ਹਤੀ ਵੀ ਸਾਫ਼ ਸੁਥਰੇ ਨੇ, ਤੁਹਾਡੇ ਮਿਲਰ ਨੇ, ਸਾਡੇ ਲੋਕਲ ਮਿਲਰ ਨੇ ਛੇ, ਜਿਹੜੇ ਕਿ ਵੱਧ ਤੋਂ ਵੱਧ ਪਰਚੇਜ ਕਰ ਰਹੇ ਨੇ, ਬੜੇ ਹੀ ਸਾਫ਼ ਸੁਥਰੇ ਢੰਗ ਨਾਲ, ਦਿਆਨਤਦਾਰੀ ਨਾਲ ਮਾਲ ਖਰੀਦਦੇ ਨੇ, ਪੂਰਾ ਭਾਅ ਲਾ ਕੇ, ਜਿੰਨਾ ਵੀ ਬਣਦਾ ਵੱਧ ਤੋਂ ਵੱਧ ਭਾਅ ਉਹ ਖਿੱਚ ਕੇ ਲਗਾਉਂਦੇ ਨੇ, ਤਾਂ ਹੀ ਸਾਡੀ ਮੰਡੀ ਵਿੱਚ ਆਮਦ ਹੈ ਜੋ ਇਹ ਸ਼ੁਰੂ ਹੋ ਰਹੀ ਹੈ। ਅਗਲੀ ਗੱਲ ਕਿ ਅਸੀਂ ਜ਼ਰੂਰ ਕਹਾਂਗੇ, ਸਾਡੀ ਮੰਡੀ ਮੰਡੀ ਨਹੀਂ ਹੈ, ਸਾਡੀ ਮੰਡੀ ਦੇ ਨਾਲ ਸਾਡੇ ਸਥਾਨ ਦੀ ਬੜੀ ਘਾਟ ਹੈ। ਤੁਸੀਂ ਦੇਖਦੇ ਹੋ ਅੱਜ ਢੇਰੀਆਂ 20 ਆਈਆਂ ਨੇ, ਮਹਿਸੂਸ ਕਰ ਰਹੇ ਹੋਵੋਗੇ ਅੱਜ ਇਹ ਮੰਡੀ ਭਰੀ ਪਈ ਹੈ। ਆਉਣ ਵਾਲਾ ਸਮਾਂ ਇਹ ਤਾਂ ਹਾਲੇ ਸ਼ੁਰੂ ਹੋਣਾ ਹੈ, ਪੁਰਮਲ ਨੇ ਅੱਡ ਆਉਣਾ ਹੈਗਾ, ਉਸ ਸਮੇਂ ਸਾਡਾ ਕੀ ਹਾਲ ਹੋਊਗਾ ਇਹ ਪਰਮਾਤਮਾ ਜਾਣਦਾ ਹੈ, ਕਿੱਥੋਂ ਕਿੱਥੋਂ ਅਸੀਂ ਕਿੱਥੇ ਕਿੱਥੇ ਸਟਾਵਾਂਗੇ। ਇਸ ਕਰਕੇ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰੂੰਗਾ, ਜਿੱਥੇ ਸਾਡੀ ਮੰਡੀ ਅੱਜ ਚੱਲੀ ਹੋਈ ਹੈ, ਵਧੀਆ ਮੰਡੀ ਹੈ, ਕਿ ਸਾਡੀ ਮੰਡੀ ਹੈ ਜਿਹੜੀ ਇਹ ਵੱਡੀ ਜਗ੍ਹਾ ਸਾਨੂੰ ਮਿਲਣੀ ਚਾਹੀਦੀ ਹੈ। ਅਤੇ ਚਲੋ ਜੇ ਹਲੇ ਨਹੀਂ ਮਿਲ ਸਕਦੀ, ਜਿੰਨਾ ਦੇਰ ਪ੍ਰਾਈਵੇਟ ਯਾਰਡ ਸਾਡੇ ਸਰਕਾਰ ਜਿੰਨੇ ਵੀ ਅਸੀਂ ਬੇਨਤੀਆਂ ਕਰਦੇ ਹਾਂ ਉਹਨੂੰ ਬਣਾਵੇ। ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਜਿੰਨੀ ਅਸੀਂ ਐਪਲੀਕੇਸ਼ਨਾਂ ਭੇਜਦੇ ਹਾਂ, ਅਰਜ਼ੀਆਂ ਭੇਜਦੇ ਹਾਂ, ਬਿਨਾਂ ਮਤਲਬ ਦੇ ਉਹਦੇ ਉੱਤੇ ਉਹ ਆਪਣੇ ਆਬਸਟੈਕਲ ਲਾ ਕੇ, ਬਿਨਾਂ ਮਤਲਬ ਦੇ ਆਬਜੈਕਸ਼ਨ ਲਾ ਕੇ ਉਹਨੂੰ ਰੋਕ ਲਿਆ ਜਾਂਦਾ ਹੈ ਅਤੇ ਬਹੁਤ ਸਾਰੇ ਫੜ ਨੇ ਜਿਹੜੇ ਬਣਨ ਤੋਂ ਰਹਿ ਜਾਂਦੇ ਨੇ।
ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ, ਕਈ ਵਾਰ ਇੱਥੇ ਵਿਧਾਇਕ ਵੀ ਆਏ ਨੇ, ਮੰਤਰੀ ਵੀ ਆਏ ਨੇ, ਉਹਨਾਂ ਨੂੰ ਵੀ ਇਹੀ ਗੱਲ ਆਖੀ ਜਾਂਦੀ ਹੈ ਵੀ ਭਾਈ ਮੰਡੀ ਦਾ ਜੋ ਫੜ ਆ ਛੋਟੇ ਨੇ, ਕਿਸਾਨ ਵੀ ਪਰੇਸ਼ਾਨ ਹੁੰਦਾ, ਆੜ੍ਹਤੀਆ ਵੀ ਪਰੇਸ਼ਾਨ ਹੁੰਦਾ। ਆਸ਼ਵਾਸਨ ਦਿੱਤਾ ਜਾਂਦਾ ਵੀ ਹੁਣ ਬਣ ਜੂ, ਐਂ ਲੱਗਦਾ ਹੁੰਦਾ ਵੀ ਯਾਰ ਕੱਲ੍ਹ ਨੂੰ ਮੈਨੂੰ ਲੱਗਦਾ ਮੰਡੀ ਤਿਆਰ ਹੋ ਜਾਊਗੀ, ਪਰ ਕਹਿੰਦੇ ਨੇ ਉਹੀ ਬਾਹਾਂ ਉਹੀ ਘਾੜ ਆ।
ਹਾਂ, ਤੁਹਾਡੀ ਗੱਲ ਬਿਲਕੁਲ ਸਹੀ ਹੈ ਇਹ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰ ਚੁੱਕਿਆ, ਸਾਡੇ ਸਤਿਕਾਰਯੋਗ ਚੇਅਰਮੈਨ ਸਾਹਿਬ ਵੀ ਤੁਸੀਂ ਦੇਖਿਆ ਹੋਊਗਾ ਜਿੱਥੇ ਮੰਡੀ 'ਚ ਘੁੰਮ ਰਹੇ ਨੇ ਸਾਡੇ ਨਾਲ, ਉਹਨਾਂ ਨੂੰ ਵੀ ਬਹੁਤ ਵਾਰ ਬੇਨਤੀ ਕੀਤੀ ਹੈ। ਮੈਂ ਤਾਂ ਈਵਨ ਇੱਕ ਵਾਰ ਤੁਹਾਨੂੰ ਇਹ ਵੀ ਕਹੂੰਗਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ, ਇੱਕ ਸਾਡੀ ਸਟੇਟ ਦੀ ਮੀਟਿੰਗ ਸੀ 7 ਅਕਤੂਬਰ 2024 ਨੂੰ, ਤੇ ਉਸ ਦਿਨ ਅਸੀਂ ਉਹਨਾਂ ਨੂੰ ਮਿਲੇ ਸੀਗੇ। ਸਟੇਟ ਵੱਲੋਂ ਮੈਂ ਆਪਣੀ ਸਪੈਸ਼ਲੀ ਮੰਗ ਉਹਨਾਂ ਕੋਲ ਰੱਖੀ ਸੀ ਵੀ ਸਾਡੀ ਜੋ ਮੰਡੀ ਹੈ ਇਹ ਮੰਡੀ ਨਹੀਂ ਹੈ, ਇਹ ਤਾਂ ਅਸੀਂ ਕਬਾੜ ਉਹ 'ਚ ਝੁੱਗੀਆਂ ਝੋਪੜੀਆਂ ਵਾਂਗੂ ਵਿਚਾਰੇ ਬੈਠੇ ਨੇ ਜਿਵੇਂ, ਉਸ ਤਰ੍ਹਾਂ ਅਸੀਂ ਵੀ ਬੈਠੇ ਹਾਂ ਮੰਡੀ ਵਾਲੀ। ਪਰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਬਹੁਤ ਹੀ ਜਲਦ ਤੁਹਾਨੂੰ ਮਹੀਨੇ 20 ਦਿਨ ਖੁਸ਼ਖਬਰੀ ਦਿੱਤੀ ਜਾਊਗੀ, ਪਰ ਸਾਲ ਲੰਘ ਗਿਆ, ਉਹ ਵੀ ਨਹੀਂ। ਤੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਂ ਬੀਬਾਂ ਨੂੰ ਤਾਂ ਅਸੀਂ ਆਏ ਵਾਰੀ ਟੋਕਦੇ ਹਾਂ, ਮੰਡੀ ਬਾਰੇ ਬਾਰ-ਬਾਰ ਕਹਿੰਦੇ ਹਾਂ। ਈਵਨ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਸਾਡੇ ਸਤਿਕਾਰਯੋਗ ਐਮਪੀ ਸਾਹਿਬ ਨੇ ਜਿਹੜੇ ਅੱਜ ਬਰਨਾਲੇ ਵਾਲੇ ਆਪਣੇ ਮੀਤ ਹੇਅਰ ਜੀ, ਤੇ ਉਹਨਾਂ ਨੇ ਜਦੋਂ ਇਲੈਕਸ਼ਨ ਹੋਈ ਸੀ, ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਜਿਸ ਦਿਨ ਮੈਂ ਜਿੱਤ ਗਿਆ, ਪਹਿਲਾ ਕੰਮ ਮੈਂ ਤੁਹਾਡਾ ਮੰਡੀ ਦਾ, ਸੰਗਰੂਰ ਦੀ ਮੰਡੀ ਦਾ ਕਰੂੰਗਾ। ਦੇਖੋ, ਜ਼ਿਲ੍ਹਾ ਹੋਣ ਦੇ ਨਾਤੇ ਸਾਡੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਮੰਤਰੀ ਬੈਠੇ ਨੇ, ਸਭ ਤੋਂ ਵੱਧ ਸਾਡੇ ਜਿਹੜੇ ਲੀਡਰ ਨੇ ਉਹ ਸਾਡੇ ਜ਼ਿਲ੍ਹੇ 'ਚ ਨੇ ਆਮ ਆਦਮੀ ਪਾਰਟੀ ਦੇ। ਜੇਕਰ ਸਾਡੀ ਮੰਡੀ ਹੁਣ ਵੀ ਨਾ ਬਣੀ, ਫਿਰ ਸਮਝਾਂਗੇ अभी नहीं तो कभी नहीं।
ਜੀ ਬਿਲਕੁਲ, ਪ੍ਰਧਾਨ ਜੀ ਦੀ ਗੱਲ ਕੀਤੀ ਜਾਵੇ ਤਾਂ ਪ੍ਰਧਾਨ ਜੀ ਕਹਿੰਦੇ ਨੇ ਕਿ ਜਿੱਥੇ ਸਭ ਤੋਂ ਵੱਧ ਫਸਲ ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਆਉਂਦੀ ਆ, ਪਰ ਕਾਰਨ ਕੀ ਆ, ਆੜ੍ਹਤੀਆਂ ਤੇ ਕਿਸਾਨਾਂ ਨੂੰ ਵੱਡੀ ਪਰੇਸ਼ਾਨੀ ਹੁੰਦੀ ਆ। ਹੁਣ ਤਾਂ ਸਿਰਫ 20-25 ਟਰਾਲੀਆਂ ਆਈਆਂ ਨੇ, ਪਰ ਮੰਡੀ ਭਰੀ ਭਰੀ ਦੇਖਣ ਲੱਗ ਪਈ ਆ। ਜਦੋਂ ਪੂਰਾ ਸੀਜ਼ਨ ਆ ਗਿਆ, ਜਦੋਂ ਪੂਰੀ ਜੀਰੀ ਆ ਗਈ, ਤਾਂ ਤੁਸੀਂ ਵੇਖ ਸਕਦੇ ਹੋ ਕੀ ਹਾਲ ਹੋਵੇਗਾ। ਸਾਡੇ ਨਾਲ ਕੁਝ ਹੋਰ ਵੀਰ ਵੀ ਖੜੇ ਨੇ। ਦੀਪ, ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਮੰਡੀ ਦਾ ਹਾਲ? ਬੇਸ਼ੱਕ ਕਹਿੰਦੇ ਨੇ ਕਿ ਕਿਸਾਨ ਨੂੰ ਰੁਲ ਤਾਂ ਨਹੀਂ ਦਿੱਤਾ ਜਾਂਦਾ, ਜੀਰੀ ਉਹਦੀ ਵਿਕ ਜਾਂਦੀ ਆ, ਪਰ ਆੜ੍ਹਤੀਆਂ ਦਾ ਤਾਂ ਕਹਿੰਦੇ ਬੁਰਾ ਹਾਲ ਹੋ ਜਾਂਦਾ।
ਬਹੁਤ ਜ਼ਿਆਦਾ ਜੀ। ਮੰਡੀ ਦਾ ਫੜਾਂ ਦੀ ਘਾਟ ਹੋਣ ਕਾਰਨ ਸਾਡੀ ਮੰਡੀ ਦੇ ਵਿੱਚ ਆੜ੍ਹਤੀਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ। ਉਸ ਤੋਂ ਜ਼ਿਆਦਾ ਬੁਰਾ ਹਾਲ ਸਾਡੀ ਲੇਬਰ ਦਾ ਹੋ ਜਾਂਦਾ ਹੈ, ਕਿਉਂਕਿ ਲੇਬਰ ਨੂੰ ਇਹ ਜੀਰੀ ਇੱਕ ਸਾਈਡ 'ਤੇ ਕਰਕੇ ਕਈ ਵਾਰ ਇੱਧਰ ਕਰਨੀ ਪੈਂਦੀ ਹੈ, ਕਈ ਵਾਰ ਉੱਧਰ ਕਰਨੀ ਪੈਂਦੀ ਹੈ, ਕਈ ਵਾਰ ਬੋਰੀਆਂ ਦੀ ਧਾਂਕ ਮਾਰਨੀ ਪੈਂਦੀ ਹੈ। ਤਾਂ ਉਸ ਚੱਕੋ ਫਰੋਖਤ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ ਅਤੇ ਲੇਬਰ ਨੂੰ ਅਸੀਂ ਪੂਰੀ ਲੇਬਰ ਨਹੀਂ ਦੇ ਪਾਉਂਦੇ ਅਤੇ ਸਾਡੇ ਕੋਲ ਜਗ੍ਹਾ ਦੀ ਘਾਟ ਨਾ ਹੋਣ ਕਾਰਨ ਅਸੀਂ ਜ਼ਿਮੀਂਦਾਰਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਸਾਡਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਇਹ ਜਗ੍ਹਾ ਨਾ ਹੋਣ ਕਾਰਨ, ਕਿਉਂਕਿ ਬੜੀ ਛੋਟੀ ਮੰਡੀ ਆ, ਕਿਸਾਨ ਦੂਰੋਂ ਦੂਰੋਂ ਵੀ ਆਉਂਦੇ ਨੇ ਅਤੇ ਜੋ ਲਗਾਤਾਰ ਵੱਡੀ ਮੰਡੀ ਦੀ ਮੰਗ ਆ, ਪਿਛਲੇ ਕਈ ਸਾਲਾਂ ਤੋਂ ਉੱਠਦੀ ਆ ਰਹੀ ਆ, ਲੀਡਰ ਆਉਂਦੇ ਨੇ, ਆਸ਼ਵਾਸਨ ਦੇ ਜਾਂਦੇ ਨੇ। ਗੱਲ ਕਰ ਲੈਂਦੇ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ।
ਚਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅੱਜ ਬਾਸਮਤੀ ਦੀ ਬੋਲੀ ਸ਼ੁਰੂ ਹੋਈ ਆ, ਹਾਲੇ ਤਾਂ ਸ਼ੁਰੂਆਤ ਆ, ਕਹਿੰਦੇ ਕਿ ਜਦੋਂ ਪਿੰਡਾਂ ਚੋਂ ਭਰ ਭਰ ਟਰਾਲੀਆਂ ਆਉਣ ਲੱਗ ਗਈਆਂ ਤਾਂ ਖੜ੍ਹਨ ਨੂੰ ਜਗ੍ਹਾ ਨਹੀਂ ਰਹਿੰਦੀ।
ਇੱਥੇ ਤਾਂ ਜਗ੍ਹਾ ਦੀ ਬਹੁਤ ਪੁਰਾਣੇ ਸਮੇਂ ਤੋਂ ਤੰਗੀ ਹੈ ਜੀ। ਇੱਥੇ ਵਰਗੀ ਤੰਗੀ ਤਾਂ ਮੈਨੂੰ ਲੱਗਦਾ ਵੀ ਪੰਜਾਬ 'ਚ ਕਿਸੇ ਮੰਡੀ 'ਚ ਨਹੀਂ ਹੈਗੀ। ਅਸੀਂ ਤਾਂ ਇੱਥੇ ਰੁਲਦੇ ਹਾਂ ਜੀ। ਇੱਥੇ ਨਹੀਂ ਐ ਵੀ ਕਦੇ ਕੋਈ ਸੁਖੀ ਹੋ ਕੇ ਲੰਘਿਆ। ਜੇ ਕੋਈ ਇੱਕ ਟਰਾਲੀ ਵੀ ਕਈ ਵਾਰੀ ਲਾਹੁਣ ਦੀ ਮੁਸੀਬਤ ਸਿਰ ਜਾਂਦੀ ਆ। ਕਿਸਾਨ ਇੱਥੇ ਰੋ ਕੇ ਜਾਂਦੇ ਨੇ ਸਾਡੇ ਲਵੇ। ਤੇ ਮੰਡੀ ਦੇ ਵਿੱਚ ਇੱਥੇ ਹਰ ਤਰ੍ਹਾਂ ਦੀ ਆੜ੍ਹਤੀਆਂ ਨੂੰ ਪਰੇਸ਼ਾਨੀ ਹੈ। ਜਗ੍ਹਾ ਕਿੱਥੇ ਤਾਂ ਇੱਥੇ 70 ਕਿੱਲਿਆਂ ਦੀ ਲੋੜ ਹੈ ਜੀ, ਕਿੱਥੇ ਇੱਥੇ 7 ਕਿੱਲਿਆਂ 'ਚ ਗੁਜ਼ਾਰਾ ਕਰ ਰਹੇ ਨੇ। ਕਿਵੇਂ ਹੋਊ ਗੁਜ਼ਾਰਾ 7 ਕਿੱਲਿਆਂ ਦੇ ਵਿੱਚ? ਸਾਰੇ ਪਾਸੇ ਹਰ ਜਗ੍ਹਾ ਤੇ ਜਿੱਥੇ ਖਾਲੀ ਮਿਲਦੀ ਆ, ਉੱਥੇ ਚੌਕੀਦਾਰ ਰੱਖਣੇ ਪੈਂਦੇ ਨੇ, ਆੜ੍ਹਤੀਏ ਰੁਲਦੇ ਫਿਰਦੇ ਨੇ। ਪੰਜ ਪੰਜ ਜਗ੍ਹਾ ਤੇ ਇੱਥੇ ਫੜ ਲਾਏ ਹੋਏ ਨੇ ਇਕੱਲੇ ਇਕੱਲੇ ਆੜ੍ਹਤੀਏ ਦੇ।
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਆਖਿਆ ਕਿ ਜਿੱਥੇ ਵੀ ਆੜ੍ਹਤੀ ਨੂੰ ਜਗ੍ਹਾ ਮਿਲਦੀ ਹੈ, ਸਿੱਟ ਦਿੰਦੇ ਨੇ ਚੌਂਕੀਦਾਰ। ਅਸੀਂ ਦੇਖਦੇ ਹਾਂ ਕਿ ਚੋਰੀ ਦੀਆਂ ਘਟਨਾਵਾਂ ਵੀ ਵੱਧ ਜਾਂਦੀਆਂ ਨੇ।
ਚੋਰੀ ਦੀਆਂ ਘਟਨਾਵਾਂ ਬਹੁਤ ਹੁੰਦੀਆਂ ਨੇ ਜੀ, ਬਹੁਤ ਪਰੇਸ਼ਾਨੀ ਹੈ। ਇੱਥੇ ਤਾਂ ਹਰ ਆੜਤੀਏ ਦੇ ਕਿਸੇ ਦੀ 100 ਬੋਰੀ ਘਟ ਗਈ, 10 20 ਤਾਂ ਮਾਮੂਲੀ ਗੱਲ, ਘਟਦੀਆਂ ਰਹਿੰਦੀਆਂ ਨੇ ਬੋਰੀਆਂ ਜੀ। ਪਰੇਸ਼ਾਨੀ ਵੱਡੀ ਆ ਬਹੁਤ ਭਾਰੀ।
ਜੀ। ਬਿਲਕੁਲ ਪਰੇਸ਼ਾਨੀ ਵੱਡੀ ਆ। ਜੇਕਰ ਗੱਲ ਕੀਤੀ ਜਾਵੇ, ਅੱਜ ਬੇਸ਼ੱਕ ਬਾਸਮਤੀ ਜੋ ਜੀਰੀ ਆ ਉਸ ਦੀ ਬੋਲੀ ਦੀ ਸ਼ੁਰੂਆਤ ਹੋ ਚੁੱਕੀ ਆ, ਪ੍ਰਧਾਨ ਜੀ ਨੇ ਸ਼ੁਰੂਆਤ ਕਰਾਈ ਆ ਤੇ ਜੋ ਪਾਰਟੀ ਦੇ ਨੁਮਾਇੰਦੇ ਨੇ ਉਹ ਵੀ ਇੱਥੇ ਇਸ ਜਗ੍ਹਾ ਦੇ ਮੌਜੂਦ ਨੇ, ਪਰ ਲਗਾਤਾਰ ਕਿਸਾਨਾਂ ਅਤੇ ਆੜ੍ਹਤੀਆਂ ਦੇ ਵੱਲੋਂ ਸਰਕਾਰ ਅੱਗੇ ਗੁਹਾਰ ਲਾਈ ਜਾ ਰਹੀ ਸੀ ਕਿ ਜੋ 7 ਏਕੜ ਦੇ ਵਿੱਚ ਮੰਡੀ ਬਣੀ ਹੋਈ ਆ ਤਾਂ ਉਸ ਨੂੰ ਤੇ ਘੱਟੋ ਘੱਟ 100 ਏਕੜ ਦੇ ਵਿੱਚ ਮੰਡੀ ਬਣਾਈ ਜਾਵੇ ਤਾਂ ਜੋ ਕਿਸਾਨ ਅਤੇ ਆੜ੍ਹਤੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਹਰਜੀਤ ਸਿੱਧੂ।